ਅੱਜ civil hospital ਦੇ ਵਿਖੇ ਤੁਹਾਨੂੰ ਦੱਸ ਦਈਏ ਕਿ kejriwal ਸਾਹਿਬ ਤੇ ਇਸ ਦੇ ਨਾਲ ਨਾਲ cm bhagwant mann ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, civil hospital ਦਾ ਜਿਹੜਾ ਦੌਰਾ ਕਰਨ ਲਈ ਪਹੁੰਚੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਕੁਝ ਜਿਹੜਾ ਉਦਘਾਟਨ ਲਈ ਵੀ ਪਹੁੰਚੇ ਹੋਏ ਨੇ। ਸੋ ਇਸ ਵੇਲੇ ਦੀ ਜਿਹੜੀ ਤਸਵੀਰਾਂ ਆ ਤੁਹਾਡੇ ਤੱਕ ਪਹੁੰਚਾ ਰਹੇ ਆ ਕਿਸ ਤਰੀਕੇ ਨਾਲ ਜਿਹੜਾ civil hospital ਨੂੰ ਜਿਹੜਾ ਇੱਕ ਦੁਲਹਨ ਵਾਂਗੂ ਜਿਹੜਾ ਤਿਆਰ ਕੀਤਾ ਗਿਆ, ਸਜਾਇਆ ਗਿਆ, ਹਰ ਇੱਕ ਚੀਜ਼ ਦਾ ਜਿਹੜਾ ਵਿਸ਼ੇਸ਼ ਰੂਪ ਤੇ ਜਿਹੜਾ ਧਿਆਨ ਰੱਖਿਆ ਜਾ ਰਿਹਾ। ਪਹਿਲਾਂ ਤੋਂ ਹੀ ਜਿਹੜੀਆਂ ਤਿਆਰੀਆਂ ਨੇ ਉਹ ਸ਼ੁਰੂ ਜਿਹੜੀਆਂ ਨੇ ਹੋ ਗਈਆਂ ਸੀਗੀਆਂ। ਸੋ ਇਸ ਤੋਂ ਬਾਅਦ ਹੀ ਜੇ ਮੈਂ ਗੱਲ ਕਰਾਂ, ਸੋ ਬਿਲਕੁਲ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਸੀਐਮ ਮਾਨ ਤੇ ਇਸ ਦੇ ਨਾਲ kejriwal ਸਾਹਿਬ ਜਿਹੜੇ ਨੇ ਬਿਲਕੁਲ ਅੰਦਰ ਨੇ ਤੇ ਬਿਲਕੁਲ civil hospital ਦਾ ਜਿਹੜਾ ਇੱਕ ਉਦਘਾਟਨ ਜਿਹੜਾ ਕਰਨ ਲਈ ਪਹੁੰਚੇ ਹੋਏ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਇੱਥੇ ਅਹ, ਕਾਫੀ ਜ਼ਿਆਦਾ ਜਿਹੜੇ ਅ, ਲੁਧਿਆਣੇ ਦੇ civil hospital ਦੇ ਵਿੱਚ ਪਹੁੰਚੇ ਹੋਏ ਨੇ, ਜਿਸ ਤਰੀਕੇ ਹਰ ਇੱਕ ਚੀਜ਼ ਦਾ ਜਿਹੜਾ ਵਿਸ਼ੇਸ਼ ਰੂਪ ਤੇ ਜਿਹੜਾ ਧਿਆਨ ਰੱਖਿਆ ਜਾ ਰਿਹਾ। ਪਹਿਲਾਂ ਹੀ ਕੁਝ ਦਿਨਾਂ ਪਹਿਲਾਂ ਤੋਂ ਹੀ ਜਿਹੜੀਆਂ ਤਿਆਰੀਆਂ ਨੇ ਬਿਲਕੁਲ ਤਿਆਰ ਹੋ ਗਈਆਂ ਸੀਗੀਆਂ। ਸੋ ਅੱਜ ਦੀ ਜੇ ਮੈਂ ਗੱਲ ਕਰਾਂ, ਅੱਜ ਤੁਸੀਂ ਦੇਖ ਸਕਦੇ ਹੋ ਪਹਿਲਾਂ ਦੀ ਇਸ ਰੋਡ ਉੱਤੇ ਕਿੰਨਾ ਕੁ ਜ਼ਿਆਦਾ ਜਿਹੜਾ ਟ੍ਰੈਫਿਕ ਜਾਮ ਰਹਿੰਦਾ ਸੀ, ਪਰ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਰੋਡ ਵੀ ਬਿਲਕੁਲ ਸਾਫ਼ ਸੁਥਰੀਆਂ ਨੇ, ਤਾਂ ਬਿਲਕੁਲ ਕੋਈ ਵੀ ਜਿਹੜੇ ਗੱਡੀ ਜਾਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਟ੍ਰੈਫਿਕ ਜਾਮ ਜਿਹੜਾ ਨਹੀਂ ਨਜ਼ਰ ਆ ਰਿਹਾ। ਪ੍ਰਸ਼ਾਸਨ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਜਿਹੜਾ ਹੈ ਬਿਲਕੁਲ ਮੌਜੂਦ ਹੈ। ਸੋ ਇਸ ਵੇਲੇ ਦੀ ਇਹ ਜਿਹੜੀ ਤਸਵੀਰਾਂ ਆ ਤੁਹਾਡੇ ਤੋਂ ਪਹੁੰਚਾ ਰਹੇ ਆ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪੂਰਾ ਮੈਨੇਜਮੈਂਟ ਜਿਹੜਾ ਹੈ ਕੀਤਾ ਜ- ਗਿਆ ਹੈ। ਹਰ ਇੱਕ ਚੀਜ਼ ਤੋਂ ਇੱਕ ਵਿਸ਼ੇਸ਼ ਰੂਪ ਤੇ ਜਿਹੜਾ ਇੱਕ ਧਿਆਨ ਜਿਹੜਾ ਹੈ ਵਿਸ਼ੇਸ਼ ਰੂਪ ਤੇ ਰੱਖਿਆ ਗਿਆ ਹੈ। ਇਸ ਵੇਲੇ ਤੁਸੀਂ ਦੇਖ ਸਕਦੇ ਹੋ civil hospital ਦੀ ਜੇ ਮੈਂ ਗੱਲ ਕਰਾਂ, ਸੋ ਬਿਲਕੁਲ ਅ, ਦੇਖ ਸਕਦੇ ਹੋ ਫੁੱਲਾਂ ਨਾਲ ਜਿਹੜਾ ਹੈ ਇੱਕ ਸਜਾਇਆ ਗਿਆ ਹੈ। ਸੋ ਸਾਰੇ ਇੱਕ ਪਾਸੇ ਜਿਹੜੀਆਂ ਨੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਸੋ ਹੋਰ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਪੂਰਾ ਮੈਨੇਜ ਜਿਹੜਾ ਕੀਤਾ ਗਿਆ, ਪੂਰਾ ਮੈਨੇਜਮੈਂਟ ਜਿਹੜਾ ਚੱਲ ਰਿਹਾ ਹੈ। ਸੋ ਤੁਸੀਂ ਦੇਖ ਸਕਦੇ ਹੋ। ਸੋ ਅੱਗੇ ਦੀ ਜੇ ਮੈਂ ਗੱਲ ਕਰਾਂ, ਸੋ ਬਿਲਕੁਲ ਜੇ ਮੈਂ ਰੋਡ ਦੀ ਗੱਲ ਕਰਾਂ ਜਾਂ ਟ੍ਰੈਫਿਕ ਦੀ ਗੱਲ ਕਰਾਂ, ਸੋ ਬਿਲਕੁਲ ਟ੍ਰੈਫਿਕ ਤੁਹਾਨੂੰ ਜਿਹੜਾ ਕਿਤੇ ਵੀ ਪਾਸੇ ਜਿਹੜਾ ਨਜ਼ਰ ਨਹੀਂ ਆਊਗਾ। ਇਸ ਦੇ ਨਾਲ ਨਾਲ ਜੇ ਮੈਂ ਗੱਲ ਕਰਾਂ ਕਿ ਕਿਸ ਤਰੀਕੇ ਦੀਆਂ ਜਿਹੜੀਆਂ ਤਿਆਰੀਆਂ ਨੇ ਸੋ ਚੱਲ ਰਹੀਆਂ ਸੀਗੀਆਂ, ਵੱਡੇ ਵੱਡੇ ਬੈਨਰ ਜਿਹੜੇ ਨੇ ਲਾ ਦਿੱਤੇ ਗਏ ਨੇ। civil hospital ਦੀ ਸਾਫ਼ ਸਫਾਈ ਦਾ ਇੱਕ ਪ੍ਰੋਪਰ ਵੇ ਨਾਲ ਜਿਹੜਾ ਧਿਆਨ ਰੱਖਿਆ ਗਿਆ ਹੈ। ਹਰ ਇੱਕ ਚੀਜ਼ ਦੀ ਜਿਹੜੀ ਸਹੂਲਤ ਆ ਉਹ ਪੇਸ਼ੈਂਟ ਨੂੰ ਜਿਹੜਾ ਪਹਿਲਾਂ ਨਹੀਂ ਦਿੱਤੀ ਜਾਂਦੀ ਸੀਗੀ, ਹੁਣ ਬਿਲਕੁਲ ਮਿਲ ਰਹੀ ਹੈ। ਸੋ civil hospital ਦੀ, ਲੁਧਿਆਣੇ ਦੇ civil hospital ਦੀ ਜੇ ਮੈਂ ਗ- ਗੱਲ ਕਰਾਂ, ਸੋ ਤੁਹਾਨੂੰ ਦੱਸ ਦਈਏ ਕਿ civil hospital ਬਿਲਕੁਲ ਚਰਚੇ ਦਾ ਵਿਸ਼ੇ ਬਣਿਆ ਰਹਿੰਦਾ ਹੈ, ਪਰ ਅੱਜ ਦੇ ਟਾਈਮ ਦੀ ਮੈਂ ਗੱਲ ਕਰਾਂ ਤੇ ਬਿਲਕੁਲ kejriwal ਸਾਹਿਬ ਤੇ cm bhagwant mann ਸਾਹਿਬ ਜਿਹੜੇ ਨੇ ਇੱਥੇ ਪਹੁੰਚੇ ਨੇ, ਦੌਰਾ ਕਰ ਰਹੇ ਨੇ, ਉਦਘਾਟਨ ਜਿਹੜੇ ਨੇ ਅ, civil hospital ਕਰਨ ਲਈ ਪਹੁੰਚੇ ਨੇ। ਸੋ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਰੋਡ ਬਿਲਕੁਲ ਸਾਫ਼ ਸੁਥਰਾ, ਕੋਈ ਵੀ ਟ੍ਰੈਫਿਕ ਜਿਹੜਾ ਹੈ ਇੱਕ ਨਹੀਂ ਹੈਗਾ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਜੇਕਰ ਗੱਲ ਕਰੀਏ ਇਸ ਟ੍ਰੈਫਿਕ ਦੀ, ਇਸ ਰੋਡ ਦੀ, ਸੋ ਪਹਿਲਾਂ ਜਿਹੜਾ ਕਾਫੀ ਟਾਈਮ ਤੱਕ ਇੱਥੇ ਜਿਹੜਾ ਟ੍ਰੈਫਿਕ ਜਾਮ ਹੁੰਦਾ ਸੀਗਾ, ਪੈਰ ਰੱਖਣ ਦੀ ਵੀ ਜਿਹੜੀ ਜਗ੍ਹਾ ਨਹੀਂ ਹੁੰਦੀ ਸੀ, ਪਰ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਕਿਸੇ ਵੀ ਪ੍ਰਕਾਰ ਦੇ ਕੋਈ ਵੀ ਟ੍ਰੈਫਿਕ ਜਿਹੜਾ ਨਹੀਂ ਹੈਗਾ। ਸੋ ਬਿਲਕੁਲ ਆ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਸੀਐਮ ਮਾਨ ਸਾਹਿਬ ਤੇ kejriwal ਸਾਹਿਬ ਦੇ ਜਿਹੜੇ welcome ਵਾਸਤੇ ਇੱਥੇ ਮੌਜੂਦ ਨੇ। ਬਿਲਕੁਲ ਇੱਥੇ ਪ੍ਰਸ਼ਾਸਨ ਵੀ ਤੁਸੀਂ ਦੇਖ ਸਕਦੇ ਹੋ, ਪ੍ਰਸ਼ਾਸਨ ਮੁਕੰਮਲ ਤੌਰ ਤੇ ਜਿਹੜਾ ਤੈਨਾਤ ਕੀਤਾ ਗਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਕਾਫੀ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ welcome ਵਾਸਤੇ। ਸੋ ਬਿਲਕੁਲ ਆ ਤਸਵੀਰਾਂ ਆ ਜੋ ਕਿ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਆਪਾਂ ਗੱਲ ਵੀ ਕਰਦੇ ਹਾਂ। ਸੋ ਦੱਸੋਗੇ ਕਿ welcome ਵਾਸਤੇ ਖੜੇ ਹੋ?
ਹਾਂਜੀ, welcome ਵਾਸਤੇ ਖੜੇ ਹਾਂ।
ਤੁਹਾਨੂੰ ਪਤਾ ਹੈ ਜੀ ਇੱਥੇ ਕੌਣ ਕੌਣ ਪਹੁੰਚਿਆ?
ਇੱਥੇ kejriwal ਸਾਹਿਬ ਪਹੁੰਚੇ ਨੇ, ਮਾਨ ਸਾਹਿਬ ਪਹੁੰਚੇ, ਉਹਨਾਂ ਦੀ ਸਾਰੀ ਟੀਮ ਪਹੁੰਚੀ ਹੈ।
ਹੂੰ ਤੇ ਕਿਸ ਚੀਜ਼ ਦੇ ਇੰਤਜ਼ਾਰ ਕਰ ਰਹੇ ਹੋ, ਕਿਉਂਕਿ ਕਾਫੀਆਂ ਗੱਡੀਆਂ ਇੱਥੋਂ ਲੰਘਦੀਆਂ, ਲੱਗਦਾ ਕਿ ਤੁਹਾਡੇ welcome ਉਹਨਾਂ ਨੇ ਦੇਖਿਆ ਹੋਊਗਾ?
ਹਾਂਜੀ, ਬਿਲਕੁਲ, ਸਾਨੂੰ ਬਾਈ ਕਰਕੇ ਨਿਕਲੇ ਨੇ।
ਹਾਂ।
ਉੱਥੇ ਗੱਡੀ ਰੋਕੀ ਸਾਡੇ ਅੱਗੇ, ਜਦੋਂ welcome ਕੀਤਾ, ਬਿਲਕੁਲ ਰੁਕੇ, ਬਾਈ ਕਰਕੇ ਨਿਕਲੇ।
ਹੂੰ ਕੀ ਉਮੀਦ ਕੀ ਕਰਦੇ ਹੋ ਕਿ ਜਿਸ ਤਰੀਕੇ ਨਾਲ ਅੱਜ ਦੀ ਮੈਂ ਗੱਲ ਕਰਾਂ, ਬਿਲਕੁਲ ਰੋਡ ਸਾਫ਼ ਸੁਥਰੀਆਂ ਨੇ, ਕੋਈ ਟ੍ਰੈਫਿਕ ਜਾਮ ਨਹੀਂ ਹੈਗਾ, ਕੋਈ ਕੁਝ ਨਹੀਂ ਹੈ, ਲੱਗਦਾ ਕਿ ਅੱਜ ਦਾ ਟਾਈਮ ਹੈ, ਕੱਲ ਨੂੰ ਫੇਰ ਉਹੀ ਹਾਲ ਰਹੂਗਾ ਜਿਵੇਂ ਪਹਿਲਾਂ ਰਹਿੰਦਾ ਸੀ?
ਹੁਣ ਜਿਹੜੀ ਅੱਗੇ ਨਾਲੋਂ ਟ੍ਰੈਫਿਕ ਦੀ ਕਾਫੀ ਸਮੱਸਿਆ ਹੱਲ ਹੋ ਚੁੱਕੀ ਹੈ। ਜਦੋਂ ਦੇ ਸਾਡੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਬਣੇ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਸਿਵਲ ਹਸਪਤਾਲ ਦਾ ਮੁੱਦਾ ਉਠਾਇਆ ਵਿਧਾਨ ਸਭਾ 'ਚ। ਅੱਜ ਉਹਦਾ ਹੀ ਨਤੀਜਾ ਹੈ ਕਿ ਅਹ, ਸਿਵਲ ਹਸਪਤਾਲ ਵਿੱਚ ਅੱਜ ਵੱਡੀਆਂ ਵੱਡੀਆਂ ਮਸ਼ੀਨਾਂ ਲੱਗ ਰਹੀਆਂ, ਜਿਹਦੇ ਨਾਲ ਗਰੀਬ ਜਨਤਾ ਨੂੰ ਫਾਇਦਾ ਹੋਊਗਾ। ਇਹ ਤੁਹਾਨੂੰ ਯਾਦ ਹੋਣਾ ਕਿ ਅਸ਼ੋਕ ਪਰਾਸ਼ਰ ਪੱਪੀ ਜੀ ਨੇ ਵਿਧਾਨ ਸਭਾ 'ਚ ਬੜੀ ਜ਼ੋਰ ਸ਼ੋਰ ਨਾਲ ਮੁੱਦਾ ਉਠਾਇਆ ਸੀ ਕਿ ਸਿਵਲ ਹਸਪਤਾਲ ਜਿਹੜਾ ਅੱਜ ਪੰਜ ਲੱਖ ਦੀ ਆਬਾਦੀ ਸੀ ਤਾਂ ਵੀ ਉਹੀ ਮਸ਼ੀਨਾਂ ਸੀ, ਅੱਜ ਪੰਜਾਹ ਲੱਖ ਦੀ ਆਬਾਦੀ ਹੋ ਗਈ ਹੈ ਤਾਂ ਵੀ ਉਹਨਾਂ ਦੀ ਗੱਲ ਤੇ ਗੌਰ ਕਰਦੇ ਹੋਏ ਮਾਨ ਸਾਹਿਬ ਨੇ, kejriwal ਸਾਹਿਬ ਨੇ ਇਹ ਬੜਾ ਵੱਡਾ ਉਪਰਾਲਾ ਕੀਤਾ ਕਿ ਗਰੀਬ ਜਨਤਾ ਲਈ ਵੱਡੀਆਂ ਵੱਡੀਆਂ ਮਸ਼ੀਨਾਂ ਸਿਵਲ ਹਸਪਤਾਲ ਵਿੱਚ ਲੱਗ ਰਹੀਆਂ ਤੇ ਗਰੀਬ ਬੰਦਾ ਨੂੰ ਇਹ ਗਰੀਬ ਜਨਤਾ ਨੂੰ ਬਹੁਤ ਫਾਇਦਾ ਹੋਊਗਾ।
ਜੀ, ਸਰਕਾਰ ਨੂੰ ਆਏ ਹੋਏ ਕਾਫੀ ਸਮਾਂ ਹੋ ਗਿਆ, ਤੁਹਾਨੂੰ ਨਹੀਂ ਲੱਗਦਾ ਇਹ ਕੰਮ ਜਿਹੜਾ ਪਹਿਲਾਂ ਉਹ ਹੋ ਜਾਣਾ ਚਾਹੀਦਾ ਜਿਹੜਾ ਅੱਜ ਹੋ ਰਿਹਾ ਹੈ?
ਤੁਸੀਂ ਦੇਖੋ ਵੀ ਜੇ ਪੰਜਾਹ ਸਾਲ ਸੱਠ ਸਾਲ 'ਚ ਨਹੀਂ ਹੋਇਆ ਤੇ ਸਾਡੀ ਸਰਕਾਰ ਨੂੰ ਬਣੇ ਤਾਂ ਹਲੇ ਤਿੰਨ ਸਾਲ ਹੀ ਹੋਏ ਆ।
ਹੂੰ
ਤਿੰਨ ਸਾਲ 'ਚ ਵੱਡਾ ਉਪਰਾਲਾ ਕਰਕੇ ਬਿਲਡਿੰਗਾਂ ਵੀ ਬਣਾਤੀਆਂ ਤੇ ਆਮ ਆਦਮੀ ਕਲੀਨਿਕ ਅੱਠ ਸੌ ਕਿੰਨੇ ਖੋਲ੍ਹਤੇ ਲੁਧਿਆਣੇ 'ਚ, ਪੰਜਾਬ 'ਚ, ਤੇ ਅੱਜ ਬੜੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਲਾ ਕੇ ਸਿਵਲ ਹਸਪਤਾਲ 'ਚ ਸਿਰਫ ਇੱਕ ਗਰੀਬ ਆਦਮੀ ਨੂੰ ਫਾਇਦਾ ਦੇਣ ਲਈ ਸਾਰਾ ਕੰਮ ਜੋ ਅੱਜ ਹੋ ਰਿਹਾ, ਅੱਜ ਬੜਾ ਇਤਿਹਾਸਕ ਦਿਨ ਹੈ।
ਹੂੰ ਹੂੰ ਬਿਲਕੁਲ ਤੇ ਇਸ ਦੇ ਨਾਲ ਮੈਂ ਗੱਲ ਕਰਾਂ ਕਿ ਕਾਫੀ ਸਹੂਲਤ ਦੀ ਤਾਂ ਤੁਸੀਂ ਗੱਲ ਕਰ ਰਹੇ ਹੋ, ਪਰ ਇੱਕ ਪ੍ਰੋਮਿਸ ਸੀਗਾ ਜੋ ਕਿ ਲੋਕਾਂ ਦੀ ਜ਼ੁਬਾਨ ਦੇ ਵਿੱਚ ਹਜੇ ਤੱਕ ਅੜਿਆ ਹੋਇਆ ਕਿ ਇੱਕ ਹਜ਼ਾਰ ਰੁਪਏ ਜਿਹੜੇ ਲੇਡੀਜ਼ ਦੇ ਅਕਾਊਂਟ ਦੇ ਵਿੱਚ ਨਹੀਂ ਹੈ।
ਉਹ ਵੀ ਬੜੇ ਜਲਦੀ ਦਿੱਤਾ ਜਾਊਗਾ। ਦੇਖੋ, ਸਭ ਤੋਂ ਪਹਿਲਾਂ ਇਹਨਾਂ ਨੇ, ਸਾਡੇ ਮਾਨ ਸਾਹਿਬ ਦੀ ਸਰਕਾਰ ਨੇ ਬਿਜਲੀ ਦਾ ਬਿੱਲ ਮਾਫ ਕੀਤਾ।
ਜੀ।
ਤੁਸੀਂ ਦੇਖੋ, ਹਜ਼ਾਰ ਰੁਪਇਆ ਦੇਣਾ ਚਾਹੀਦਾ ਸੀ, ਦਿਆਂਗੇ ਵੀ, ਲੇਕਿਨ ਤੁਸੀਂ ਦੇਖੋ ਵੀ ਜਿਹਦਾ ਮਹੀਨੇ ਦਾ ਚਾਰ ਚਾਰ ਹਜ਼ਾਰ ਬਿਜਲੀ ਦਾ ਬਿੱਲ ਆਉਂਦਾ ਸੀ ਗਰੀਬ ਆਦਮੀ ਦਾ, ਉਹਨੂੰ ਕਿੰਨੀ ਵੱਡੀ ਸਹੂਲਤ ਮਿਲੀ ਹੈ।
ਜੀ।
ਚਾਰ ਹਜ਼ਾਰ ਰੁਪਈਆ ਜ਼ਿਆਦਾ ਹੈ, ਹਜ਼ਾਰ ਰੁਪਈਆ ਘੱਟ ਹੈ, ਲੇਕਿਨ ਉਹ ਵੀ ਦੇਵਾਂਗੇ ਜ਼ਰੂਰ। ਉਹ ਹੁਣ ਆਉਣ ਵਾਲੇ ਸਮੇਂ 'ਚ, ਥੋੜ੍ਹੇ ਸਮੇਂ 'ਚ ਹੀ ਉਹ ਵੀ ਫੈਸਲਾ ਹੋ ਚੁੱਕਾ ਹੈ। ਉਹ ਜਲਦੀ ਤੋਂ ਜਲਦੀ ਸਾਡੀਆਂ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਮਿਲਣਾ ਸ਼ੁਰੂ ਹੋ ਜਾਊਗਾ।
ਜੀ ਸਰ, ਦੱਸ ਸਕਦੇ ਹੋ ਕਿ ਅੱਜ ਬਿਲਕੁਲ ਰੋਡ ਸਾਫ਼ ਨੇ, ਭਾਵੇਂ ਤੁਸੀਂ ਟਰੱਕ ਲੰਘਾ ਲਓ ਜਾਂ ਬੱਸ ਲੰਘਾ ਲਓ, ਪਰ ਇੱਥੇ ਜੇ ਮੈਂ ਪਹਿਲਾਂ ਦੀ ਗੱਲ ਕਰਾਂ ਜਾਂ ਬੀਤੇ ਕੱਲ੍ਹ ਦੀ ਗੱਲ ਕਰਾਂ, ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ ਸੀ। ਲੱਗ ਰਿਹਾ ਸਿਰਫ ਇਹ ਸੀਐਮ ਮਾਨ ਦੇ ਤੇ kejriwal ਸਾਹਿਬ ਦੇ ਆਉਣ ਨਾਲ ਹੀ ਇਹ ਅ, ਜਿਹੜੇ ਕਿ ਰੋਡ ਸਾਫ਼ ਸੁਥਰੀਆਂ ਕਰਾਈਆਂ ਗਈਆਂ, ਟ੍ਰੈਫਿਕ ਜਿਹੜਾ ਬਿਲਕੁਲ ਫ੍ਰੀ ਕਰਾ ਦਿੱਤਾ ਗਿਆ ਹੈ, ਕਿ ਪ- ਅੱਗੇ ਵੀ ਸਾਨੂੰ ਇਹੀ ਇਸੇ ਤਰੀਕੇ ਨਾਲ ਵੇਖਣ ਨੂੰ ਮਿਲੂ?
ਨਹੀਂ, ਕੀਤਾ ਜਾਊਗਾ ਜੀ। ਬੜੇ ਤੁਹਾਨੂੰ ਪਤਾ ਹੈ ਕਿ ਜਿਵੇਂ ਚੌੜੇ ਬਾਜ਼ਾਰ ਨੂੰ ਵਨ ਵੇ ਕਰਤਾ ਹੈ, ਇੱਥੇ ਵੀ ਬੜਾ ਵੱਡਾ ਪ੍ਰੋਜੈਕਟ ਚੱਲ ਰਿਹਾ ਹੈ। ਗੱਲ ਤਾਂ ਇਹ ਵੀ ਚੱਲ ਵੀ ਸ਼ਾਇਦ ਸਿਵਲ ਹਸਪਤਾਲ ਨੂੰ ਜਗਰਾਉਂ ਪੁਲ ਨਾਲ ਜੋੜ ਕੇ ਇੱਥੇ ਵੀ ਐਲੀਵੇਟਡ ਰੋਡ ਬਣਾਤੀ ਜਾਵੇ, ਤਾਂ ਜੇ ਜਿਹੜੇ ਸਿਵਲ ਹਸਪਤਾਲ 'ਚ ਐਂਬੂਲੈਂਸ ਜਾਂ ਹੋਰ ਵੀ ਲੋਕੀ ਆਉਂਦੇ ਨੇ ਬਿਮਾਰ, ਉਹਨਾਂ ਨੂੰ ਬੜੀ ਵੱਡੀ ਸਹੂਲਤ ਮਿਲ ਸਕੇ। ਆਉਣ ਵਾਲੇ ਟਾਈਮ ਤੁਸੀਂ ਦੇਖੋਗੇ ਕਿ ਇਸ ਰੋਡ ਦਾ ਬੜਾ ਸੁਧਾਰ ਹੋਏਗਾ ਤੇ ਟ੍ਰੈਫਿਕ ਦੀ ਪੁਲਿਸ ਵੀ ਹੁਣ ਤੁਸੀਂ ਦੇਖੋ, ਦੁਖਨਿਵਾਰਨ ਸਾਹਿਬ ਤੋਂ ਅੱਗੇ ਕੋਈ ਬੰਦਾ ਨਹੀਂ ਸੀ ਹੁੰਦਾ, ਹੁਣ ਉੱਥੇ ਹਰ ਟਾਈਮ ਟ੍ਰੈਫਿਕ ਪੁਲਿਸ ਵਾਲੇ ਖੜੇ ਆ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ। ਆਪਣੇ ਵੱਲੋਂ ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਕਿਉਂਕਿ ਆਬਾਦੀ ਵੱਧ ਰਹੀ ਹੈ ਤੇ ਗੱਡੀਆਂ ਵੱਧ ਰਹੀਆਂ, ਇਸ ਕਰਕੇ ਥੋੜਾ ਬਹੁਤ ਟ੍ਰੈਫਿਕ ਜਾਮ ਰਹਿੰਦਾ। ਲੇਕਿਨ ਆਉਣ ਵਾਲੇ ਟਾਈਮ 'ਚ ਸਾਡੇ ਐਮਐਲਏ ਸਾਹਿਬ ਅਸ਼ੋਕ ਪਰਾਸ਼ਰ ਪੱਪੀ ਜੀ ਪੂਰੀ ਕੋਸ਼ਿਸ਼ ਕਰ ਰਹੇ ਹੈ ਕਿ ਸੈਂਟਰ ਕਨਸਟੀਚੁਐਂਸੀ 'ਚ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕੀਤਾ ਜਾਵੇ।